ਸਟਾਰਟ। ਪਿਛਲੇ ਦਿਨੀਂ ਸੁਪਰੀਮ ਕੋਰਟ ਨੇ ਘਰਾਂ ਨੂੰ ਢਾਹੁਣ ਸੰਬੰਧੀ ਮਾਮਲਿਆਂ ਵਿੱਚ ਜੋ ਫੈਸਲਾ ਦਿੱਤਾ ਹੈ, ਉਹ ਇਸ ਲਈ ਬੇਹੱਦ ਮਹੱਤਵਪੂਰਨ ਹੈ ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਵੱਖ-ਵੱਖ ਥਾਵਾਂ ਉੱਤੇ ਬੁਲਡੋਜ਼ਰ ਨਿਆਂ ਦਾ ਕੰਮ ਨਿਰੰਤਰ ਚੱਲ ਰਿਹਾ ਸੀ, ਜਿਸ ਕਾਰਨ ਕੁਝ ਥਾਵਾਂ ਉੱਤੇ ਤਾਂ ਹਿੰਸਕ ਘਟਨਾਵਾਂ ਵਾਪਰਨ ਦੀਆਂ ਵੀ ਖ਼ਬਰਾਂ ਸਾਹਮਣੇ ਆਈਆਂ ਸਨ। ਡੰਡੀ। ਕੁਝ ਚੋਣਵੇਂ ਰਾਜਾਂ ਜਿਵੇਂ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਰਾਜਸਥਾਨ, ਅਸਾਮ ਅਤੇ ਗੁਜਰਾਤ ਆਦਿ ਵਿੱਚ ਅਪਰਾਧੀ ਗਰਦਾਨੇ ਜਾਂਦੇ ਲੋਕਾਂ ਦੇ ਘਰਾਂ ਨੂੰ ਬੁਲਡੋਜ਼ਰਾਂ ਨਾਲ ਜ਼ਬਰਦਸਤੀ ਢਹਿ ਢੇਰੀ ਕਰ ਦਿੱਤਾ ਗਿਆ। ਡੰਡੀ। ਇਹਨਾਂ ਵਿੱਚੋਂ ਇੱਕ ਥਾਂ ਉੱਤੇ ਤਾਂ ਵੱਡੀ ਗਿਣਤੀ ਵਿੱਚ ਘਰ ਢਾਹ ਦਿੱਤੇ ਗਏ ਸਨ। ਡੰਡੀ। ਉਦਾਹਰਣ ਦੇ ਤੌਰ ਉੱਤੇ ਹਰਿਆਣਾ ਦੇ ਨੂਹ ਸ਼ਹਿਰ ਵਿੱਚ ਰਾਜ ਸਰਕਾਰ ਵੱਲੋਂ ਲਗਭਗ ਅੱਠ ਸੌ ਮਕਾਨ ਢਾਹੇ ਗਏ, ਜਿਨ੍ਹਾਂ ਦਾ ਸਬੰਧ ਇੱਕ ਵਿਸ਼ੇਸ਼ ਫਿਰਕੇ ਨਾਲ ਸੀ। ਡੰਡੀ। ਇਸੇ ਹੀ ਤਰ੍ਹਾਂ ਰਾਜਸਥਾਨ ਦੇ ਉਦੈਪੁਰ ਵਿੱਚ ਦੋ ਸਕੂਲੀ ਬੱਚਿਆਂ ਵਿੱਚ ਝਗੜਾ ਹੋਇਆ, ਜਿਸ ਨੂੰ ਲੈ ਕੇ ਇੱਕ ਦੇ ਘਰ ਬੁਲਡੋਜ਼ਰ ਚਲਾ ਦਿੱਤਾ ਗਿਆ, ਜੋ ਉਸ ਬੱਚੇ ਦੇ ਪਰਿਵਾਰ ਦਾ ਵੀ ਨਹੀਂ ਸੀ, ਬਲਕਿ ਘਰ ਵਿੱਚ ਕਿਰਾਏ ਉੱਤੇ ਰਹਿ ਰਹੇ ਸਨ। ਡੰਡੀ। ਇਸੇ ਤਰ੍ਹਾਂ ਜੇਕਰ ਇੱਕ ਵਿਅਕਤੀ ਦੇ ਘਰ ਨੂੰ ਡੇਗਿਆ ਜਾਂਦਾ ਹੈ, ਪਰ ਅਜਿਹੇ ਹੀ ਦੂਸਰੇ ਵਿਅਕਤੀ ਦੇ ਘਰ ਨੂੰ ਛੋਹਿਆ ਤੱਕ ਨਹੀਂ ਜਾਂਦਾ, ਤਾਂ ਅਜਿਹੀ ਕਾਰਵਾਈ ਨੂੰ ਸੰਬੰਧਿਤ ਪ੍ਰਸ਼ਾਸਨ ਵੱਲੋਂ ਇਕਪਾਸੜ ਕਾਰਵਾਈ ਹੀ ਕਿਹਾ ਜਾਵੇਗਾ। ਡੰਡੀ। ਇਸ ਸੰਬੰਧੀ ਸੁਣਾਏ ਫੈਸਲੇ ਵਿੱਚ ਸੰਬੰਧਿਤ ਮਾਣਯੋਗ ਜੱਜਾਂ ਨੇ ਕਈ ਬੇਹੱਦ ਮਹੱਤਵਪੂਰਨ ਟਿੱਪਣੀਆਂ ਕੀਤੀਆਂ ਹਨ। ਡੰਡੀ। ਉਹਨਾਂ ਸਖ਼ਤ ਸ਼ਬਦਾਂ ਵਿੱਚ ਕਿਹਾ ਕਿ ਧੱਕੇ ਦਾ ਨਹੀਂ, ਸਗੋਂ ਕਾਨੂੰਨ ਦਾ ਰਾਜ ਹੀ ਚੱਲਣਾ ਚਾਹੀਦਾ ਹੈ। ਡੰਡੀ।
ਅਦਾਲਤ ਨੇ ਟਿੱਪਣੀ ਕੀਤੀ ਕਿ ਜੇਕਰ ਕਾਰਜਕਾਰੀ ਅਧਿਕਾਰੀ ਜੱਜ ਦੀ ਤਰ੍ਹਾਂ ਕੰਮ ਕਰਦੇ ਹਨ ਅਤੇ ਕਿਸੇ ਵਿਅਕਤੀ ਉੱਤੇ ਲਗਾਏ ਕਿਸੇ ਦੋਸ਼ ਦੇ ਆਧਾਰ ਉੱਤੇ ਕਿਸੇ ਦੂਜੇ ਵਿਅਕਤੀ ਦਾ ਮਕਾਨ ਢਹਾਉਂਦੇ ਹਨ, ਤਾਂ ਇਹ ਸੰਵਿਧਾਨ ਦੀਆਂ ਸ਼ਕਤੀਆਂ ਦੀ ਵੰਡ ਦੇ ਸਿਧਾਂਤ ਦੇ ਉਲਟ ਹੈ। ਡੰਡੀ। ਅਦਾਲਤ ਨੇ ਇਹ ਵੀ ਕਿਹਾ ਕਿ ਕਾਰਜਕਾਰੀ ਅਧਿਕਾਰੀ ਇਹ ਫੈਸਲਾ ਨਹੀਂ ਲੈ ਸਕਦੇ ਕਿ ਇੱਕ ਵਿਅਕਤੀ ਦੋਸ਼ੀ ਹੈ ਅਤੇ ਇਸ ਲਈ ਉਸ ਦਾ ਘਰ ਜਾਂ ਹੋਰ ਅਚਲ ਜਾਇਦਾਦ ਨੂੰ ਢਾਹ ਕੇ ਉਸ ਦੀ ਸਜ਼ਾ ਦਿੱਤੀ ਜਾਏ। ਡੰਡੀ। ਜੇਕਰ ਕੋਈ ਅਧਿਕਾਰੀ ਅਜਿਹਾ ਕਰਦਾ ਹੈ, ਤਾਂ ਅਜਿਹਾ ਉਸ ਦਾ ਆਪਣੀਆਂ ਹੱਦਾਂ ਨੂੰ ਟੱਪਣ ਵਾਂਗ ਹੋਵੇਗਾ। ਡੰਡੀ। ਇਸ ਦੇ ਨਾਲ ਹੀ ਸਿਖਰਲੀ ਅਦਾਲਤ ਨੇ ਇਹ ਵੀ ਕਿਹਾ ਕਿ ਕਿਸੇ ਇੱਕ ਵਿਅਕਤੀ ਦੇ ਦੋਸ਼ੀ ਹੋਣ ਉੱਤੇ ਉਸ ਦੀ ਸਜ਼ਾ ਸਾਰੇ ਪਰਿਵਾਰ ਨੂੰ ਨਹੀਂ ਦਿੱਤੀ ਜਾ ਸਕਦੀ। ਡੰਡੀ। ਇਸ ਤਰ੍ਹਾਂ ਜੇਕਰ ਕਿਸੇ ਮਕਾਨ ਨੂੰ ਢਾਹੁਣ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ, ਜਿਸ ਵਿੱਚ ਇੱਕ ਪਰਿਵਾਰ ਦੇ ਕਈ ਲੋਕ ਜਾਂ ਕੁਝ ਪਰਿਵਾਰ ਰਹਿੰਦੇ ਹਨ, ਤਾਂ ਅਜਿਹੀ ਕਾਰਵਾਈ ਇੱਕ ਦੋਸ਼ੀ ਵਿਅਕਤੀ ਕਰਕੇ ਪੂਰੇ ਪਰਿਵਾਰ ਜਾਂ ਉਸ ਘਰ ਵਿੱਚ ਰਹਿਣ ਵਾਲੇ ਪਰਿਵਾਰਾਂ ਨੂੰ ਸਮੂਹਿਕ ਦੰਡ ਦੇਣ ਦੇ ਬਰਾਬਰ ਹੋਵੇਗੀ। ਡੰਡੀ। ਇਸ ਦੇ ਨਾਲ ਹੀ ਅਦਾਲਤ ਨੇ ਫੈਸਲੇ ਵਿੱਚ ਅਦਾਲਤ ਵੱਲੋਂ ਦਿੱਤੇ ਗਏ ਇਸ ਨਿਰਦੇਸ਼ ਦੀ ਪਾਲਣਾ ਕਰਨ ਦੀ ਗੱਲ ਕਹੀ ਗਈ ਹੈ। ਡੰਡੀ। ਸਟਾਪ।